ਇਹ ਸਵਾਸ ਮਿਲੇ ਨੇ ਸਿਮਰਨ ਕਰਨ ਵਾਸਤੇ, ਸਰੀਰ ਮਿਲਿਆ ਪਰਮੇਸ਼ਰ ਦੀ ਬੰਦਗੀ ਵਾਸਤੇ। ਤੇ ਸੋਝੀ ਉਦੋਂ ਪੈਂਦੀ ਹੈ ਜਦੋਂ ਗੁਰੂ ਕਿਰਪਾ ਕਰਨ ਸੰਗਤ ਵਿੱਚ ਆ ਕੇ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ, ਜਿਹਦੇ ਤੇ ਗੁਰੂ ਪਰਮੇਸ਼ਰ ਕਿਰਪਾ ਕਰਦੇ, ਤੇ ਸਤ ਸੰਗ ਮਿਲਾਤ। ਜਿਹਦੇ ਤੇ ਗੁਰੂ ਪਰਮੇਸ਼ਰ ਕਿਰਪਾ ਕਰਦੇ ਉਹਨੂੰ ਸਤ ਸੰਗ ਵਿੱਚ ਮਿਲਾ ਲੈਂਦਾ। ਇੱਕ ਹੁੰਦਾ ਸਾਧ ਸੰਗਤ, ਇੱਕ ਹੁੰਦਾ ਸਤ ਸੰਗ। ਦੋਵਾਂ ਵਿੱਚ ਫਰਕ ਹੈ। ਸਾਧ ਸੰਗਤ, ਸੰਗਤ ਕੋਈ ਵੀ ਕਰ ਸਕਦਾ, ਬੈਠ ਕੇ ਬਚਨ ਕਿਸੇ ਮਹਾਪੁਰਖ ਦੇ ਬੰਦਗੀ ਵਾਲੇ ਦੇ ਕੋਈ ਵੀ ਸੁਣ ਸਕਦਾ, ਉਹ ਸਾਧ ਸੰਗਤ ਹੈ। ਦੂਸਰਾ ਹੈ ਸਤ ਸੰਗ, ਇਹ ਕਿਸੇ ਵਿਰਲੇ ਨੂੰ ਪ੍ਰਾਪਤੀ ਹੁੰਦੀ ਹੈ। ਜਿਹਨੂੰ ਸਤ ਦਾ ਸੰਗ ਪ੍ਰਾਪਤ ਹੋ ਜਾਏ ਉਹ ਜੀਵਨ ਮੁਕਤ ਹੋ ਜਾਂਦਾ ਹੈ। ਸਾਧ ਸੰਗਤ ਤੇ ਸਤ ਸੰਗ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਉ ਵਖਾਣੀਏ। ਉੱਥੇ ਸਿਰਫ ਨਾਮ ਦੀ ਗੱਲ ਹੋਏਗੀ ਜਿੱਥੇ ਸਤ ਸੰਗ ਹੋਏਗਾ, ਤੇ ਜਿੱਥੇ ਸਾਧ ਸੰਗ ਹੈ ਉੱਥੇ ਕਥਾ ਵਿਚਾਰਾਂ ਹੋਣਗੀਆਂ, ਪਰਮੇਸ਼ਰ ਦੇ ਪਿਆਰਿਆਂ ਦੀਆਂ ਕਥਾ ਵਿਚਾਰਾਂ ਹੋਣਗੀਆਂ। ਤੇ ਸਤ ਦਾ ਸੰਗ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ, ਪਰਮੇਸ਼ਰ ਗੁਰੂ ਕਿਰਪਾ ਕਰੇ, ਤੇ ਸਤ ਸੰਗ ਮਿਲਾ, ਉਹਨਾਂ ਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਮਾਤ ਪਿਤਾ ਬੰਤਾ ਸੁਤ ਬੰਧਪ, ਮਾਤਾ ਪਿਤਾ ਬੰਤਾ ਸੁਤ ਸੰਪਤ, ਅੰਤ ਨਾ ਚਲਤ ਸੰਗਾਤ। ਇਹ ਜਿੰਨੇ ਵੀ ਸੰਸਾਰ ਦੇ ਰਿਸ਼ਤੇ ਨੇ, ਚਾਹੇ ਮਾਤਾ ਹੈ, ਚਾਹੇ ਪਿਤਾ ਹੈ, ਚਾਹੇ ਭੈਣ ਭਰਾ, ਪੁੱਤਰ ਨੇ, ਸੰਬੰਧੀ ਨੇ, ਜਦੋਂ ਅੰਤ ਦਾ ਸਮਾਂ ਆਉਣਾ, ਇਹਨਾਂ ਕਿਸੇ ਨਾਲ ਨਹੀਂ ਜਾਣਾ। ਉੱਥੇ ਗੁਰੂ ਦੀ ਕਿਰਪਾ ਦੇ ਨਾਲ ਸਤ ਸੰਗ ਨਾਲ ਜਾਏਗਾ। ਤਾਂ ਹੀ ਇਹ ਪੜ੍ਹਦੇ ਨੇ, ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ। ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ। ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ। ਕਰਮਾਂ ਨੇ ਨਾਲ ਜਾਣਾ, ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ
ਨਾਲ ਨਾ ਜਾਣਾ, ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਾ ਜਾਣਾ, ਸਤ ਸੰਗ ਨਾਲ ਜਾਣਗੇ। ਕੰਮਾਂ ਨੇ ਨਾਲ ਨਾ ਜਾਣਾ, ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਾ ਜਾਣਾ, ਸਤ ਸੰਗ ਨਾਲ ਜਾਣਗੇ। ਤੇਰੇ ਕੰਮਾਂ ਨੇ ਨਾਲ ਨਾ ਜਾਣਾ, ਸਤ ਸੰਗ ਨਾਲ ਜਾਣਗੇ। ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ। ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ,
ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ,
ਸਤ ਸੰਗ ਨਾਲ ਜਾਣਗੇ।
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ,
ਸਤ ਸੰਗ ਨਾਲ ਜਾਣਗੇ।
ਜਿੱਦਣ ਇਹ ਸੋਝੀ ਪੈ ਗਈ ਕਿ ਸੱਤ ਦਾ ਸੰਗ ਹੀ ਨਾਲ ਜਾਣਾ, ਜਿੱਥੇ ਨਾਮ ਦੀ ਵਿਚਾਰ ਹੋਵੇ, ਨਾਮ ਨਾਲ ਜੁੜਿਆ ਜਾਏ, ਉਹ ਹੈ ਸਤ ਸੰਗ। ਸਾਨੂੰ ਸੋਝੀ ਪੈਂਦੀ ਹੈ ਗੁਰੂ ਦੀ ਕਿਰਪਾ ਦੇ ਨਾਲ, ਨਹੀਂ ਤਾਂ ਸਾਰਾ ਜਨਮ ਵਿਅਰਥ ਚਲਾ ਜਾਂਦਾ ਹੈ।